Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚ ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਸ਼ ਵਿਦੇਸ਼ ਸਾਰਿਆਂ ਨੂੰ Sat shree akal. ਹੋਰ ਮਾਰਨਿੰਗ ਟਾਈਮ ਹੈ ਜੀ ਤੇ ਐਤਵਾਰ ਦਾ ਦਿਨ ਹੈ ਅੱਜ। ਤੁਹਾਨੂੰ ਪਤਾ ਵੀ ਐਤਵਾਰ ਦਿਨ ਥੋੜ੍ਹੀ ਲਾਈਫ ਰੁਕਦੀ ਜਾਂਦੀ ਹੈ, ਕਹਿਣਾ ਚਲੋ ਛੁੱਟੀ ਅੱਜ, ਕੰਮ ਲੇਟ ਕਰ ਲਾਂਗੇ ਜਾਂ ਕਿੱਦਾਂ, ਪਰ ਨਹੀਂ, ਕੰਮ ਆਪਾਂ ਨੂੰ ਕਰਨੇ ਪੈਂਦੇ ਆ। ਤੇ ਹੁਣ ਮੇਰਾ ਘਰ ਦਾ ਕੰਮ ਰਹਿੰਦਾ ਤਾਂ ਹੁਣ ਮੈਂ ਸੋਚਿਆ ਵੀ ਪਹਿਲਾਂ ਹਵੇਲੀ ਦਾ ਕਰਾਂ। ਆ ਦੇਖੋ, ਗੋਹਾ ਚੱਕ ਕੇ ਇੱਥੋਂ ਮੈਂ ਇਹਨੂੰ ਝਾੜੂ ਲਾ ਕੇ ਫਿਰ ਸੁੱਕ ਜਾਂਦਾ ਟਾਈਮ ਨਾਲ ਵਧੀਆ। ਤੇ ਨਾਲ ਧੁੱਪ ਬਹੁਤ ਲੱਗਦੀ ਸਾਹਮਣੇ, ਤੇ ਨਾਲੇ ਕੰਧ ਆ, ਕੰਧ ਤੇ ਛੇਤੀ ਸੁੱਕ ਜਾਂਦੀ ਹੈ, ਮਤਲਬ ਸੀਮੈਂਟ ਵਾਲੇ ਥਾਂ ਤੇ। ਤੇ ਲਾ ਕੇ ਮੈਂ ਬਾਕੀ ਥੱਲੇ ਰੱਖਦੀ ਹਾਂ, ਸੁੱਕਦੀਆਂ ਰਹਿਣਗੀਆਂ ਆਪੇ ਮੱਝ। ਤੇ ਦੇਖੋ, ਜਿਹੜੇ ਆਪਣੇ ਹੱਥੀਂ ਕੰਮ ਕਰਨ ਦਾ ਮਜ਼ਾ ਨਾ, ਹੋਰ ਕਿਤੇ ਕਿਸੇ ਹੱਥੀਂ ਨਹੀਂ ਕੰਮ ਮਜ਼ਾ ਆਉਂਦਾ ਕੰਮ ਕਰਨ ਕਰਨ ਦਾ, ਜਿਹੜਾ ਕਿ ਆਪਣੇ ਹੱਥੀਂ ਕਰ ਲੈਣਾ। ਆਪਾਂ ਵੇਲੇ ਕੁ ਵੇਲੇ ਆਪਣਾ ਕੰਮ ਨਿਬੇੜਨਾ। ਜਦੋਂ ਆਪਾਂ ਕਿਸੇ ਕੰਮ ਵਾਲੇ ਨੂੰ, ਗੋਹੇ ਵਾਲੇ ਨੂੰ ਮਤਲਬ ਲਾਉਂਦੇ ਹਾਂ, ਤਾਂ ਉਹਨੇ ਆਪਣੇ ਟਾਈਮ ਨਾਲ ਆਉਣਾ ਹੈ, ਕਦੇ ਨਹੀਂ ਆਉਣਾ, ਉਹਨੇ ਟਾਈਮ ਪਿੱਛੇ ਹੋ ਜਾਂਦਾ। ਅਤੇ ਨਾਲੇ ਆਪਣਾ ਘਰ ਦਾ ਆਪ ਕੰਮ ਕਰਨ ਵਿੱਚ ਪੈਸੇ ਬਚ ਜਾਂਦੇ ਆ। ਜਿਹੜਾ ਆਪਾਂ ਕਿਸੇ ਨੂੰ ਮਿਹਨਤ ਦੇਣੀ, ਉਹ ਆਪਾਂ ਆਪ ਕੋਲ ਰੱਖਦੇ ਹਾਂ, ਇੱਕ ਇਹ ਵੀ ਗੱਲ ਆ। ਅਤੇ ਮੈਨੂੰ ਤਾਂ ਬਸ ਆਪਣੇ ਘਰ ਦੇ ਕੰਮ, ਹਵੇਲੀ ਦੇ ਕੰਮ ਆਪ ਹੀ ਕਰਨੇ ਚੰਗੇ ਲੱਗਦੇ ਆ, ਕਿ ਕਰਾਉਣੇ ਨਹੀਂ ਹੈਗੇ। ਚਲੋ ਮਜਬੂਰੀ ਹੁੰਦੀ ਕਿਸ ਟਾਈਮ, ਚਲੋ ਕਰਾਉਣੇ ਵੀ ਪੈ ਜਾਂਦੇ ਜਾਂ ਕਿੱਦਾਂ ਆ, ਇਹ ਗੱਲ ਆ। ਤੇ ਹੁਣ ਪੱਖਾ ਚਲਾ ਦੇਣਾ ਮੈਂ, ਤੇ ਆ ਪੱਖਾ ਚੱਲ ਗਿਆ ਤਾਂ ਹੈ ਇਹਨੂੰ ਸ਼ਾਮ ਤੱਕ ਸੁੱਕ ਜਾਣਾ ਇਹ ਤੇ ਐਨ ਕਲੀਅਰ ਹੋ ਜਾਣਾ ਆ। ਦੇਖੋ ਜੀ, ਸਾਫ਼ ਸਫਾਈ ਕੀਤੀ ਹੋਵੇ ਤੇ ਫਿਰ ਟਾਈਮ ਨਾਲ ਸੁੱਕ ਜਾਂਦਾ। ਜੇ ਆਪਾਂ ਐਵੇਂ ਜਿੱਲਿਆਂ ਵਾਂਗੂ ਲੱਗੇ ਰਹੀਏ ਵੀ ਸਾਫ਼ ਸਫਾਈ ਕਰ ਕਰ ਲਾਂਗੇ ਕੋਈ ਨਹੀਂ, ਤੇ ਸੁੱਕ ਜਾਂਦਾ ਟਾਈਮ ਨਾਲ। ਪੱਖੇ ਦੇਖੋ, ਪੱਖਾ ਚੱਲਣ ਡਿਆ ਆ, ਨਾਲ ਧੁੱਪ ਵੀ ਲੱਗੂਗੀ। ਡੰਗਰ ਬਾਹਰ ਕੱਢਤੇ, ਹੁਣ ਮੇਰਾ ਹਵੇਲੀ ਦਾ ਕੰਮ ਨਿਬੜ ਗਿਆ। ਹੁਣ ਪਾਥੀਆਂ ਪੱਥ ਲਈਆਂ ਤੇ ਪੱਠੇ ਵੀ ਪਾਤੇ ਖੁਰਲੀ 'ਚ। ਤੇ ਹੁਣ ਦੇਖਦੇ ਹਾਂ ਘਰ ਦਾ ਕਰਦੇ ਪ੍ਰੋਗਰਾਮ ਕੀ ਆ, ਤੇ ਰੋਟੀ ਦਿੰਦੇ ਜੋਤ ਨੂੰ ਪਕਾ ਕੇ, ਤੇ ਉਹ ਰੌਲੀ ਪਾਈ ਜਾਂਦੇ ਨਹੀਂ, ਬਹੁਤ ਛੇਤੀ ਭੁੱਖ ਲੱਗ ਜਾਂਦੀ ਆ। ਤੇ ਗਲਾਸ ਖੈਰ ਲੇਟ ਹੀ ਰੋਟੀ ਜਾਂ ਕਿੱਦਾਂ ਵੀ ਆ। ਤੇ ਮੈਂ ਹੁਣ ਰੋਟੀ ਦਿੰਦੀ ਹਾਂ ਪਕਾ ਕੇ ਇਹਨੂੰ। ਮੈਨੂੰ ਸੀਗਾ ਪਹਿਲਾਂ ਵੀ ਮੇਰਾ ਇੱਧਰਲਾ ਕੰਮ ਨਾ ਰਹਿ ਜਾਵੇ ਕਿਤੇ, ਇੱਧਰਲਾ ਕੰਮ ਹੋ ਜਾਵੇ, ਇਹ ਗੱਲ ਆ। ਤੇ ਹੋਰ ਅੱਜ ਐਤਵਾਰ ਦੇ ਕੰਮ ਹੁੰਦੇ ਨਹਾਉਣ ਧੋਣ ਦੇ, ਕੱਪੜੇ ਧੋਣ ਦੇ, ਕਹਿਣਾ ਕੱਪੜੇ ਧੋ ਲਈਏ। ਜਦੋਂ ਪਹਿਲਾਂ ਮਤਲਬ ਛੋਟੇ ਹੁੰਦਿਆਂ ਕਹਿਣਾ ਅੱਜ ਨਹਾਉਣਾ ਆ, ਕੱਪੜੇ ਧੋਣੇ ਆ, ਹੁੰਦਾ ਸੀ, ਬਹੁਤ ਚਾਅ ਹੁੰਦਾ ਸੀਗਾ ਜਾਂ ਕਿੱਦਾਂ ਵੀ ਆ। ਚਲੋ ਕੰਮ ਤਾਂ ਆਪਣੇ ਕਰਨੇ ਪੈਂਦੇ ਆ। ਚਲੋ ਠੀਕ ਆ, ਮੈਂ ਹੁਣ ਜਾਵਾਂ ਘਰ ਨੂੰ ਤੇ ਰੋਟੀ ਪਕਾ ਕੇ ਦੇਵਾਂ ਜੋਤ ਨੂੰ, ਨਹੀਂ ਤਾਂ ਉਹਨੇ ਮੈਨੂੰ ਲੜ ਪੈਣਾ ਆ, ਕਹਿਣਾ ਮੰਮੀ ਤੁਸੀਂ ਰੋਟੀ ਇੰਨੀ ਲੇਟ ਦਿੰਦੇ ਆ। ਹਾਂਜੀ, ਹੁਣ ਹਵੇਲੀ ਤੋਂ ਆ ਗਈ ਹਾਂ ਘਰ। ਦੇਖੋ ਮੌਜ ਬੜੀ ਜੀ, ਨਾਲ ਹੀ ਹਵੇਲੀ ਨਾਲ ਹੀ ਘਰ, ਤਾਂ ਬੜੇ ਸੌਖੇ ਕੰਮ ਹੋ ਜਾਂਦੇ ਆ। ਦੇਖੋ ਆ ਕੇ ਮੈਂ ਰੋਟੀ ਪਕਾਈ ਆ ਤੇ ਅੱਜ ਦਹੀਂ ਬਣਿਆ ਨਹੀਂ ਮੇਰਾ। ਤੇ ਦੇਖੋ ਰੋਟੀ ਬਿਲਕੁਲ ਬੇਸਵਾਦੀ ਹੋ ਜਾਣੀ, ਰੋਟੀ ਵਧੀਆ ਲੱਗਣੀ ਹੈਗੀ, ਕਿਉਂ ਦਹੀਂ ਨਾਲ ਰੋਟੀ ਸੋਹਣੀ ਲੱਗਦੀ ਆ, ਦਹੀਂ ਵਧੀਆ ਹੁੰਦਾ। ਹੁਣ ਮਤਲਬ ਗਰਮੀਆਂ ਆਉਣੀਆਂ ਤਾਂ ਦਹੀਂ ਨੂੰ ਖਾਣਾ ਵਧੀਆ ਅਤੇ ਗੈਸ ਪ੍ਰੋਬਲਮ ਨਹੀਂ ਹੁੰਦੀ ਹੈਗੀ, ਇਸ ਦਹੀਂ ਤੋਂ ਬਗੈਰ ਰੋਟੀ ਨਹੀਂ ਖਾਈਦੀ ਹੈਗੀ। ਦੇਖੋ ਗੁਰਲਾਲ ਦੇ ਡੈਡੀ ਨੂੰ ਮੈਂ ਰੋਟੀ ਪਕਾ ਕੇ ਹੁਣ ਦੇ ਦੇਣੀ ਆ ਅਤੇ ਉਹਨਾਂ ਨੇ ਜਾਣਾ ਖੂਹ ਨੂੰ ਅਤੇ ਲਾਈਟ ਆਈ ਦਿੰਦੀ ਅੱਜ, ਅਤੇ ਨਾਲੇ ਮੋੜਨਾ ਪਾਣੀ ਕਣਕ ਨੂੰ, ਨਾਲੇ ਮੋੜਨਾ ਪਾਣੀ ਪੱਠਿਆਂ ਨੂੰ। ਉਹਨਾਂ ਰੋਟੀ ਦੇ ਕੇ ਫਿਰ ਮੈਂ ਆਪਣੀ ਰੋਟੀਆਂ ਲਾਉਂਗੀ ਬੱਚਿਆਂ ਲਈ ਅਤੇ ਨਾਲੇ ਆਪਣੇ ਵਾਸਤੇ। ਮੈਂ ਕਿਹਾ ਚਲੋ ਜਾਣਾ ਇਹਨਾਂ ਨੇ, ਫਟਾਫਟ ਜਾਣ, ਇਹ ਲੇਟ ਕਾਹਤੋਂ ਹੋਣਾ ਇਹਨਾਂ ਨੇ। ਅਤੇ ਆਟਾ ਮੈਂ ਸਵੇਰੇ ਫਿਰ ਚਾਹ ਦੇ ਮਗਰੋਂ ਗੁੰਨ ਲੈਂਦੀ ਹੁੰਦੀ ਹਾਂ, ਆਟਾ ਫਿਰ ਸੋਹਣਾ ਹੋ ਜਾਂਦਾ, ਰੋਟੀ ਵਧੀਆ ਜਾਂਦੀ ਹੈ ਅਤੇ ਉਸੇ ਟਾਈਮ ਮੈਂ ਰੋਟੀ ਪਕਾਓ ਤਾਂ ਸਹੀ ਨਹੀਂ। ਆ ਦੇਖੋ ਜੀ ਸਰੋਵਰ ਆ ਵੀ ਨਾਲ ਹੀ ਆ ਗਈ ਸਾਡੇ, ਚੱਲ ਆ ਜਾ ਚਲੀਏ। ਇਹਨੂੰ ਪਤਾ ਲੱਗਾ ਵੀ ਫੋਨ ਚੱਲੇ ਆ। ਆ ਦੇਖੋ ਜੀ ਬਾਰ-ਬਾਰ ਸਰੋਵਰ ਸਾਡੇ ਪਿੰਡ ਦਾ ਬਾਬਾ ਹੰਦਾਲ ਜੀ ਦਾ, ਤੇ ਆਹ ਸਰੋਵਰ ਦੇ ਨਾਲ ਪੈਲਸ ਆ, ਤੇ ਤੁਹਾਨੂੰ ਦਿਖਾਵਾਂਗੇ ਸਾਰਾ ਸਰੋਵਰ ਦਾ ਟੂਰ ਕਰਾਵਾਂਗੇ ਸਰੋਵਰ ਦੀ। ਤੇ ਆਹ ਸਾਡੇ ਖੂਹ ਨੂੰ ਜਾਂਦਾ ਰਸਤਾ, ਤੇ ਉਹ ਦੇਖੋ ਜਾਂਦਾ ਸਿੱਧਾ ਹੀ, ਤੇ ਹੁਣ ਤਾਂ ਵੈਸੇ ਸਾਫ਼ ਹੋ ਗਿਆ। ਪਹਿਲਾਂ ਕਮਾਦ ਕਮੂਦ ਬਹੁਤ ਸੀਗੇ ਤੇ ਕਮਾਦ ਗਏ ਵੱਡੇ ਹੁਣ, ਤੇ ਗਾਂਹ ਉਹਨਾਂ ਦੇ ਪੋਗੇ ਉੱਗ ਗਏ ਆ। ਤੇ ਡਾਕਟਰ ਸਾਹਿਬ ਉਹਨਾਂ ਨੇ ਕਣਕ ਨੂੰ ਲਾਇਆ ਪਾਣੀ, ਤੇ ਅਸੀਂ ਚੱਲੇ ਉਹਨਾਂ ਲਈ ਚਾਹ ਲੈ ਕੇ। ਨਾਲ ਸਾਡੇ ਨੇ ਦੇਖੋ ਜਿਹੜੇ ਜਾਨਵਰ ਹੁੰਦੇ ਬੜੇ ਇਮਾਨਦਾਰ ਹੁੰਦੇ ਆ। ਹਰੀ ਘਰ ਬੈਠੀ ਸੀ, ਸਾਡੇ ਵੱਲ ਦੇਖ ਕੇ ਆ ਗਈ, ਹਾਂ ਵੀ ਚੱਲੇ ਆ, ਵੀ ਮੈਂ ਵੀ ਨਾਲ ਜਾਣਾ ਆ। ਦੇਖੋ ਜੀ ਰੋਟੀ ਪਾਣੀ ਦੇ ਨਾ ਕੀਮਤ ਪਾਉਂਦੇ ਆ ਜਾਨਵਰ। ਤਾਂ ਦੇਖੋ ਕਿੰਨਾ ਸੋਹਣਾ ਪਾਰਕ ਆ ਇਹ, ਤੇ ਅੰਦਰੋਂ ਤਾਂ ਵੈਸੇ ਬਹੁਤ ਸੋਹਣੀ ਘਾਹ ਲੱਗਾ ਆ, ਤੇ ਨਾਲੇ ਫੁੱਲ ਬਗੀਚੀ ਬਹੁਤ ਸੋਹਣੀ ਬਣਾਈ ਹੋਈ ਆ। ਹੁਣ ਬਸ ਪ੍ਰੋਗਰਾਮ ਸ਼ੁਰੂ ਵਿਸਾਖੀ ਦੇ ਇੱਥੇ, ਤੇ ਆ ਮੇਰਾ ਖਿਆਲ ਆ ਮਾਰਚ ਮਹੀਨੇ ਸ਼ੁਰੂ ਆ, ਤੇ ਵਿਸਾਖੀ ਤੱਕ ਇੱਦਾਂ ਹੀ ਰਹਿਣਾ ਪ੍ਰੋਗਰਾਮ। ਤੇ ਅਖੰਡ ਪਾਠ ਸਾਹਿਬ ਦੀ ਲੜੀ ਚੱਲ ਜਾਣੀ ਆ, ਚੱਲੀ ਜਾਣੀ ਆ, ਤੇ ਭੋਗ ਪਈ ਜਾਣੇ ਤੇ ਭੋਗ ਰੱਖ ਹੋਈ ਜਾਣੇ ਆ। ਤਾਂ ਦੇਖੋ ਸ਼ੈੱਡ ਇੱਧਰਲੇ ਪਾਸੇ।
ਚਾਹ ਡੋਲਦੀ ਪਈ ਆ।
ਹਾਂ, ਇਹਨੂੰ ਫਿਰ ਕੁੰਡਾ ਸਿੱਧਾ ਰੱਖ ਨਾ।
ਆ ਤੁਸੀਂ ਫੜ ਲਓ।
ਚਾਹ ਡੋਲ ਕੇ। ਹਾਂ ਹਾਂ, ਕੁੰਡਾ ਆਪਾਂ ਸਿੱਧਾ ਰੱਖੀਦਾ ਹੁੰਦਾ ਚਾਹ ਵਾਲੇ ਇੱਦਾਂ।
ਬੋਲਣਾ।
ਹਾਂ, ਤੇ ਦੇਖੋ ਕਿੰਨਾ ਉਹ ਤੋਂ ਲੈ ਕੇ ਇੱਧਰ ਸਰੋਵਰ ਕਿੰਨਾ ਵੱਡਾ ਆ। ਇਹ ਨਾ ਖੇਡੇ ਪਈ ਚੱਲ, ਆ ਜਾ ਆ ਜਾ। ਤੇ ਚਲੋ ਚੱਲਦੇ ਹਾਂ ਹੌਲੀ ਹੌਲੀ। ਆ ਸਾਡੀ ਐਕਟਿਵਾ ਵਿਚਾਰੀ ਠੀਕ ਨਹੀਂ ਸੀਗੀ, ਉਹ ਘਰੇ ਹੀ ਛੱਡ ਆਏ ਅਸੀਂ ਉਹਨੂੰ। ਚਲੋ ਤੁਰ ਕੇ ਜਾਂਦੇ, ਸੈਰ ਹੋ ਜਾਊਗੀ ਨਾਲੇ, ਹੈ ਨਾ, ਸੈਰ ਕਰਨੀ ਵੀ ਜ਼ਰੂਰੀ ਆ। ਸੈਰ ਕਰਨਾ ਕਈ ਬਿਮਾਰੀਆਂ ਹਟਦੀਆਂ ਆ। ਤੇ ਦੇਖੋ ਜੀ ਪਹਿਲਾਂ ਆਪਾਂ ਜਾਂਦੇ ਹੁੰਦੇ ਸਾਡੀ ਮੰਮੀਆਂ ਖੂਹ 'ਤੇ ਰੋਟੀ ਲੈ ਕੇ, ਚਾਹ ਲੈ ਕੇ, ਹੱਥੀਂ ਸਾਰੇ ਕੰਮ ਹੁਣ ਮਸ਼ੀਨੀ ਯੁੱਗ ਆ ਗਿਆ। ਤੇ ਆ ਦੇਖੋ ਹਾਂ, ਤੇ ਅੱਜ ਤੱਕ ਸਰੋਵਰ ਆ ਤੇ ਆ ਵੀ ਥਾਂ ਦਾਨ ਕੀਤਾ ਆ। ਦੇਖੋ ਜੀ, ਜਦੋਂ ਮਨ 'ਚ ਰੱਬ ਵਸਦਾ ਤੇ ਫੇਰ ਹੀ ਥਾਂ ਦਾਨ ਹੁੰਦੇ ਨੇ, ਤਾਂ ਆਪਾਂ ਕਿਸੇ ਨੂੰ ਇੱਕ ਰੁਪਏ ਦੀ ਚੀਜ਼ ਦੇ ਨਹੀਂ ਸਕਦੇ ਬਿਨਾਂ ਦਿਲ ਤੋਂ, ਹੈ ਨਾ। ਜਿੱਥੇ ਕਿਸੇ ਨੂੰ ਪਿਆਰ ਦੇਣਾ ਹੋਵੇ, ਬਣਦਾ ਹੋਵੇ, ਉਹ ਵੀ ਨਹੀਂ ਕਈ ਦਿੰਦੇ ਹੈਗੇ, ਇੰਨੇ ਕੰਜੂਸੀ ਕਰ ਜਾਂਦੇ ਆ, ਛੱਡੋ ਪਰਾਂ ਕੀ ਦੇਣੇ ਪੈਸੇ, ਹੈ ਨਾ। ਹਜੇ ਬਣਦਾ ਪਿਆਰ ਹੁੰਦਾ ਨਾ। ਚਲੋ ਖੈਰ, ਆਹ ਲੁੱਕ ਪਈ ਨਹੀਂ ਹਜੇ ਉੱਪਰ ਇਹਦੇ, ਤੇ ਇੱਦਾਂ ਹੀ ਆ ਬਸ ਵੱਟੇ ਵੱਟੇ ਜਿਹੇ ਆ ਤੇ ਬਹੁਤ ਮੁਸ਼ਕਲ ਆ। ਮੋਟਰਸਾਈਕਲ ਐਕਟਿਵਾ ਦੇ ਵੀ ਟਾਇਰ ਪੈਂਚਰ ਹੋ ਜਾਂਦੇ ਆ।
ਦੇਖ ਤਰੀਕਾ ਹੀ ਆ।
ਹਾਂ,
ਮੈਂ ਇਹਨੂੰ ਫੜਿਆ ਪਿਆ ਪੈਰ ਦੇ ਥੱਲੋਂ ਲੰਘ ਗਈ।
ਉਹਨੇ ਭੇਤ ਪਾਇਆ ਨਾ ਸਾਡਾ, ਫਿਰ ਸੌਂਦੀ ਵੀ ਆਪਣੇ ਕੋਲ ਹੀ ਆ ਇਹ। ਰਹਿਣਾ ਸੌਣਾ ਖਾਣਾ ਪੀਣਾ ਇਹਦਾ। ਆ ਜਾ ਨੀ ਇਹ ਸਿਟੀ।
ਮੈਂ ਇੱਕ ਹੋਰ ਕੁੱਤਾ ਰੱਖ ਲੈਣਾ।
ਅੱਛਾ, ਕਿੱਥੇ ਰੱਖਣਾ ਹਵੇਲੀ ਘਰ?
ਇਹਦਾ ਕੁੱਤਾ ਇੱਕ ਫੜ ਕੇ ਰੱਖ ਲੈਣਾ।
ਅੱਛਾ, ਲੈ ਤਾਂ ਕੁੱਤੇ ਨਹੀਂ ਰੱਖੀ ਜਾਂਦੇ ਪੁੱਤ, ਡੰਗਰ ਰੱਖੀ ਦੇ ਹੁੰਦੇ ਆ, ਆਪਾਂ ਨੂੰ ਦੁੱਧ ਦਿੰਦੇ ਆ।
ਉਹ ਕਾਲਾ ਜਿਹਾ। ਮੈਂ ਰੱਖਣਾ।
ਹੈਲੋ, ਹੁਣ ਅਸੀਂ ਆ ਚੱਲੇ ਬਸ ਖੂਹ ਦੇ ਲਾਗੇ। ਤੇ ਆ ਦੇਖੋ ਚਾਹ, ਧੁੱਪ ਬਹੁਤ ਪੈਣ ਡਈ ਆ ਤਾਂ ਫੋਟੋ ਵੀਡੀਓ ਵਧੀਆ ਨਹੀਂ ਆਉਂਦੀ। ਆ ਜਾ ਨੀ, ਆ ਚੱਲੀਏ। ਆ ਦੇਖੋ ਸਵੀਟੀ ਨੂੰ ਕੀ ਕੀ ਵਕਤ ਪਿਆ ਆ। ਅਸੀਂ ਤੁਰ ਕੇ ਆਉਣਾ ਹੀ ਆਉਣਾ ਤੇ ਇਹਨੂੰ ਵੀ ਨਾਲ ਹੀ ਵਕਤ ਪਿਆ। ਮੈਂ ਅਸੀਂ ਮੈਂ ਵੀ ਨਾਲ ਹੀ ਜਾਣਾ ਆ। ਦੇਖੋ ਭੱਜੀ ਆਈ ਦੇਖ ਕੇ। ਬਿਲਕੁਲ ਲਾਗੇ ਖੂਹ ਤੇ ਪਹੁੰਚ ਗਏ ਅਸੀਂ ਤੇ ਤੁਰ ਕੇ ਆਉਣਾ ਬਹੁਤ ਸੋਹਣਾ ਲੱਗਾ, ਬਹੁਤ ਵਧੀਆ ਲੱਗਾ ਤੁਰ ਕੇ ਆਉਣਾ। ਤੇ ਨਾਲ ਸਾਡੇ ਚਾਹ ਫੜੀ ਆ। ਦੇਖੋ ਜਿਹੜਾ ਹੱਥੀਂ ਕੰਮ ਕਰਦੇ ਸੀਗੇ, ਸਿਹਤਾਂ ਚੰਗੀਆਂ ਸੀ, ਕੋਈ ਬਿਮਾਰੀ ਨਹੀਂ ਸੀ ਹੁੰਦੀ ਕਿਸੇ ਨੂੰ। ਹੁਣ ਜਿੰਨੇ ਸੁੱਖ ਹੋ ਗਏ ਉਨੇ ਦੁੱਖ ਤੇ ਉਨੀਆਂ ਬਿਮਾਰੀਆਂ ਹੋ ਗਈਆਂ। ਤੇ ਅੱਜ ਕੱਲ੍ਹ ਦਵਾਈ ਨਾਲ ਹੀ ਚੱਲਦੇ ਬਸ ਜਾਨਾਂ। ਸਾਡਾ ਖੂਹ ਮਤਲਬ ਕਾਫੀ ਥੋੜ੍ਹਾ ਦੂਰ ਪੈ ਜਾਂਦਾ, ਹੁਣ ਤਾਂ ਚਲੋ ਪੈਰਾਂ ਨੂੰ ਰਾਹ ਲੱਗਾ ਆ, ਨਹੀਂ ਦੂਰ ਹੈਗਾ ਸਾਨੂੰ, ਪਰ ਥੋੜ੍ਹਾ ਬਲਾਦਾ ਜਿਹਾ ਪੈ ਜਾਂਦਾ ਖੂਹ ਇਹ। ਇਹ ਗੱਲ ਆ। ਦੇਖੋ ਸਰ੍ਹੋਂ ਦੇ ਫੁੱਲ ਪੀਲੇ ਪੀਲੇ ਕਿੰਨੇ ਸੋਹਣੇ ਲੱਗਦੇ ਆ। ਲਾਈਟ ਆਈ ਲੱਗਦੀ।
ਯਾਰ ਛੇਤੀ ਕਰੋ।
ਅੱਛਾ, ਆਹ ਦੇਖੋ ਜੀ, ਤੋਤੇ ਨੇ ਆਪਣਾ ਘਰ ਬਣਾਇਆ ਤਾਂ ਸਾਹਮਣੇ ਤੁਹਾਨੂੰ ਦਿਖਦਾ ਹੋਊਗਾ, ਪਰ ਲਿਸ਼ਕੋਰ ਪੈਣ ਡਈ ਆ। ਤੇ ਤੇ ਉਹ ਤਾਂ ਸਾਡੇ ਵੱਲ ਦੇਖ ਕੇ ਡਰ ਕੇ ਉੱਡ ਗਿਆ ਵੀ ਖਰੇ ਮੈਨੂੰ ਫੜਨ ਲੱਗੇ ਆ।
ਤਿੰਨ ਹੀ।
ਤਿੰਨ ਸੀਗੇ, ਹਾਂ, ਬੈਠੇ ਸੀ ਨਾ ਆਪਣੇ ਆਉਂਦਿਆਂ ਨੂੰ ਪਹਿਲਾਂ। ਤੇ ਦੇਖੋ ਜੀ, ਪਹਿਲਾਂ ਦਰਖਤਾਂ 'ਤੇ ਹੁੰਦੇ ਸੀ ਆਲ੍ਹਣੇ, ਚਿੜੀਆਂ ਹੁੰਦੀਆਂ ਸੀਗੀਆਂ, ਤੇ ਹੁਣ ਤਾਂ ਦੇਖਣ ਨੂੰ ਕੁਛ ਮਿਲਦਾ ਨਹੀਂ, ਸਾਰਾ ਕੁਛ ਅਲੋਪ ਹੀ ਹੋ ਗਿਆ ਪੁਰਾਣਾ ਵਿਰਸਾ ਤਾਂ। ਕਿੱਧਰ ਗਏ ਇਹਨਾਂ ਨੇ? ਭੱਜ ਗਏ ਹੈ ਨਾ ਕਿਤੇ?
ਓਏ ਉੱਡ ਗਏ ਹੁਣ ਮੈਂ ਉਹਨਾਂ ਨੂੰ ਮਾਰੀ।
ਉਹ ਨਹੀਂ ਨਹੀਂ, ਉਹ ਤੇ ਉਹਦੇ ਹੈਗੇ ਸਾਹਮਣੇ ਬੈਠੇ ਉਹਦੇ। ਉਹ ਦੇਖੋ ਦੇਖੋ, ਸਾਹਮਣੇ ਬੈਠੇ ਆ, ਕਿੰਨੇ ਸੋਹਣੇ ਲੱਗਦੇ ਆ। ਨੀਚੇ ਆ ਜਾਓ, ਤੁਹਾਡੀ ਵੀਡੀਓ ਬਣਾ ਲਈਏ। ਹਾਂਜੀ, ਆ ਗਏ ਹੁਣ ਚਾਹ ਲੈ ਕੇ ਪਹੁੰਚ ਗਏ ਅਸੀਂ ਖੂਹ ਤੇ। ਦੇਖੋ ਸਾਹਿਬ ਜੀ ਬੈਠੇ ਆ ਚਾਹ ਦੀ ਵੇਟ 'ਚ ਵੀ ਸਾਡੇ ਮੇਰੀ ਚਾਹ ਆਉਂਦੀ ਆ। ਚਾਹ ਸਾਡੀ ਹੋ ਗਈ ਠੰਡੀ ਹੁਣ ਹੌਲੀ ਹੌਲੀ ਆਉਂਦਿਆਂ ਨੂੰ। ਹਾਂਜੀ, ਬੋਲੋ ਸਿੰਗਰ ਸਾਹਿਬ, ਗਾ ਕੇ ਦਿਖਾਓ,
ਮੈਂ ਕੀ ਬੋਲਣਾ ਆ,
ਗਾ ਕੇ ਦਿਖਾਓ।
ਕ੍ਰਿਸ਼ਨ ਨਹੀਂ ਆਇਆ।
ਕ੍ਰਿਸ਼ਨ ਸਵੇਰੇ ਸਵੇਰੇ ਘੁੰਮ ਗਿਆ ਵਿਚਾਰਾ, ਮੁੜ ਕੇ ਨਹੀਂ ਆਇਆ।
ਉਹਨੂੰ ਮੈਂ ਕਿਹਾ ਸੀ ਆ ਜੀ ਖੂਹ ਨੂੰ, ਤੇ
ਇੱਕ ਤਾਂ ਜੀਭ ਨਿਕਲੀ ਪਈ ਆ ਸਿਟੀ ਦੀ ਹੈ, ਤੇ ਥੱਕ ਥੱਕੀ ਪਈ, ਬੁਰਾ ਹਾਲ ਹੈ ਉਹਦਾ। ਤਾਂ ਹੁਣ ਲੱਗੇ ਅਸੀਂ ਚਾਹ ਪੀਣ।
ਕਿਤੇ ਸਾਈਕਲ ਹੈ, ਸਾਈਕਲ ਦੇਖਣ
ਓ ਜਾ ਓ ਜਾਓ ਨੀ ਕੋਈ ਮੋੜ ਲਿਆਵੋ, ਉਹ ਅੱਜ ਨਾਲ ਗਿਆ ਮੇਰੇ ਲੜਕੇ, ਉਹ ਗੁੱਸੇ ਗਿਲੇ।
ਉਹ ਤੂੰ ਨਾ
ਉਹ ਕੀ ਕਰੀ ਜਾਂਦਾ ਤੂੰ ਓਏ?
ਪੈਰ ਛੱਡ ਦੇ ਤੁਸੀਂ ਆਪਣੇ,
ਬਸ ਹੋਰ ਕੁਛ ਕਹਿਣਾ ਬੋਲੋ।
ਪੈਰ ਛੱਡ ਕਰ ਲੈ ਆਪਣੇ।
ਮੋਟਰ ਚੱਲਣ ਡਈ ਆ,
ਖੁੱਲਾ ਵਾਤਾਵਰਨ, ਖੁੱਲੀ ਹਵਾ,
ਵਧੀਆ ਲੱਗਦਾ ਖੂਹ ਤੇ ਹਨਾ, ਠੰਡੀ ਠੰਡੀ ਹਵਾ ਚੱਲਣ ਡਈ ਆ।
ਉਹ ਖੁੱਲੀ ਹਵਾ ਵਿੱਚ ਰਹਿੰਦੇ ਯਾਰ ਗੋਰੀਏ, ਖੁੱਲੀ ਹਵਾ ਵਿੱਚ ਰਹਿੰਦੇ ਯਾਰ ਗੋਰੀਏ, ਉਹ ਸ਼ਹਿਰ ਨੂੰ ਤੂੰ ਮਾਰ ਮਾਰ ਗੋਲੀਏ। ਓਏ ਕਾਕੇ ਕੀ ਕਰੀ ਜਾਂਦਾ ਓਏ?
ਮੈਂ ਪਾਏਗਾ ਪੈਸਾ ਇਹ ਮਾਰੀ।
ਉਹ ਤੂੰ ਕਿੱਥੇ ਚਾਹ ਚਾਹ ਡੋਲ ਜਾਣੀ ਆ, ਚਾਹ ਪਾ।
ਹੁਣ ਇਹਨੇ ਗੇੜੀਆਂ ਲਾਉਣੀਆਂ ਹੋਣੀਆਂ ਨਾ।
ਅੰਮਾ ਪੈਟਰੋਲ ਪੰਪ ਬੰਦ ਹੋ ਗਿਆ ਆ।
ਹਾਏ, ਫੇਰ ਹੋ ਗਏ।
ਆਹੋ।
ਹਾਂਜੀ, ਚਾਹ ਅਸੀਂ ਪੀ ਲਈ ਆ, ਪਤਾ ਲੱਗਾ ਨਹੀਂ ਚਾਹ ਪੀਤੀ ਕਿ ਪਾਣੀ ਪੀਤਾ ਹੈ ਨਾ, ਠੰਡੀ ਹੋ ਗਈ ਚਾਹ ਉਹ। ਅਤੇ ਜੋਤ ਨੂੰ ਭੇਜਿਆ ਦੇਖਣ ਨੱਕਾ, ਤਾਂ ਦੇਖਿਆ ਨੱਕਾ ਉੱਧਰ ਪੱਠਿਆਂ ਨੂੰ ਪਾਣੀ ਮੋੜਿਆ। ਅਤੇ ਡੈਡੀ ਉਹਦੇ ਕਹਿੰਦੇ ਵੀ ਚੱਲ ਮੈਂ ਵੀ ਦੇਖ ਕੇ ਆਉਣਾ, ਤਾਂ ਹੁਣ ਦੋਨੇ ਚੱਲੇ ਪਿਓ ਪੁੱਤ। ਜੋਤ ਨੂੰ ਬਹੁਤ ਖੇਤੀਬਾੜੀ ਦਾ ਬਹੁਤ ਚਾਅ ਰਹਿੰਦਾ ਵੀ ਮੈਂ ਖੇਤੀਬਾੜੀ ਕਰਨੀ ਆ। ਦੇਖੋ ਚੱਕ ਲਈ ਕਹੀ ਇਹਨੇ, ਤਾਂ ਹੁਣ ਨੱਕਾ ਮੋੜਨ ਜਾਊਗਾ ਡੈਡੀ ਆਪਣੇ ਦੇ ਨਾਲ। ਅਤੇ ਮੋਟਰਸਾਈਕਲ ਹੁਣ ਕਿੱਕ ਮਾਰ ਲਈ ਅਤੇ ਚੱਲੇ ਹੁਣ ਉੱਧਰਲੀ ਸਾਈਡ। ਅਤੇ ਬੱਚਿਆਂ ਨੂੰ ਜ਼ਰੂਰ ਆਪਣੇ ਮਤਲਬ ਕੰਮ ਲਾਉਣਾ ਚਾਹੀਦਾ, ਪਤਾ ਲੱਗਦਾ ਉਹਨਾਂ ਨੂੰ ਨੱਕੇ ਮੋੜਨ ਦਾ, ਪਾਣੀ ਮੋੜਨ ਦਾ। ਅਤੇ ਹੁਣ ਚੱਲੇ ਉੱਧਰ ਦੇਖਣ ਵੀ ਕਿੱਥੋਂ ਟੁੱਟਾ ਤਾਂ ਨੱਕਾ ਹੈਗਾ।
ਅਤੇ ਨੱਕੇ ਵੀ ਝੱਟ ਟੁੱਟ ਜਾਂਦੇ ਆ, ਇਹ ਟਿੱਬਿਆਂ ਦਾ ਹੈ ਇੱਦਾਂ, ਮਿੱਟੀ ਖੁਰ ਜਾਂਦੀ ਆ ਇਹ। ਹਾਂਜੀ, ਪਿਓ ਪੁੱਤ ਨੱਕਾ ਦੇਖਣ ਤੋਂ ਬਾਅਦ ਨੱਕਾ ਦੇਖਿਆ ਉੱਧਰ, ਤੇ ਨੱਕਾ ਟੁੱਟਾ ਨਹੀਂ ਸੀਗਾ ਅਤੇ ਇੱਕਦਮ ਸਹੀ ਸੀਗਾ। ਅਤੇ ਇੱਧਰ ਹੁਣ ਆ ਗਏ ਆ ਪਾਣੀ ਪੀਣ, ਅਤੇ ਜੋਤ ਕਹਿੰਦਾ ਮੈਂ ਪਾਣੀ ਪੀਣਾ, ਚਲੋ ਮੈਂ ਕਿਹਾ ਮੈਂ ਵੀ ਪੀ ਲੈਂਦੀ ਪਾਣੀ। ਅਤੇ ਦੇਖੋ ਜੀ, ਆਪਾਂ ਨੂੰ ਹੱਥ ਸਾਫ਼ ਕਰਕੇ ਹੱਥਾਂ ਨਾਲ ਪਾਣੀ ਪੀਣਾ ਚਾਹੀਦਾ ਆ, ਜੋ ਕਿ ਮੂੰਹ ਨਹੀਂ ਲਾਉਣਾ ਚਾਹੀਦਾ ਮੋ ਚੱਲਦੀ ਮੋਟਰ ਨੂੰ। ਕਈ ਵਾਰੀ ਕਰੰਟ ਵੀ ਆ ਜਾਂਦਾ ਹੁੰਦਾ ਪਾਣੀ ਵਿੱਚ, ਅਤੇ ਇਸ ਕਰਕੇ ਆਪਾਂ ਨੂੰ ਇੱਦਾਂ ਆਪਣੇ ਬੁੱਕ ਨਾਲ ਪਾਣੀ ਪੀਣ ਜਾਂ ਫਿਰ ਮਤਲਬ ਗਸ ਗਲਾਸੀ ਗਲੂਸੀ ਵੀ ਰੱਖਣੀ ਚਾਹੀਦੀ। ਉੱਦਾਂ ਵੈਸੇ ਰੱਖੀ ਸੀ ਅੰਦਰ, ਜਿੰਦਾ ਲੱਗਾ ਸੀਗਾ, ਫਿਰ ਖੋਲ੍ਹਿਆ ਨਹੀਂ, ਫਿਰ ਇੱਦਾਂ ਹੱਥਾਂ ਨਾਲ ਹੀ ਪਾਣੀ ਪੀ ਲਿਆ ਅਤੇ ਪਿਆਸ ਮਿਟ ਜਾਂਦੀ ਆ। ਅਤੇ ਹੁਣ ਅਗਾਂਹ ਤੋਂ ਅਗਾਂਹ ਗਰਮੀ ਆਉਣੀ, ਆਪਾਂ ਨੂੰ ਪਿਆਸ ਬਹੁਤ ਲੱਗਿਆ ਕਰਨੀ ਆ। ਅਤੇ ਪਾਣੀ ਪੀ ਕੇ ਫਿਰ ਮੈਂ ਜੋਤ ਨੂੰ ਮੈਂ ਕਿਹਾ ਇੱਧਰ ਆ ਜਾ, ਅਤੇ ਫਿਰ ਸਾਹਿਬ ਜੀ ਕਹਿੰਦੇ ਵੀ ਉੱਧਰ ਟਰਾਂਸਫਾਰਮ ਲਾਈਟ ਆਈ ਹੈ ਤਾਂ ਉੱਧਰ ਤੁਸੀਂ ਨਹੀਂ ਜਾਣਾ ਹੈਗਾ, ਤਾਂ ਅਸੀਂ ਫਿਰ ਸਾਨੂੰ ਉੱਥੋਂ ਮੁੜਨਾ ਪਿਆ। ਅਤੇ ਟਰਾਂਸਫਾਰਮ ਵੱਲ ਮਤਲਬ ਤੁੜਕਾ ਤੁੜਕਾ ਬੀਜਿਆ ਹੋਇਆ ਉੱਧਰਲੀ ਸਾਈਡ, ਅਤੇ ਉੱਥੋਂ ਵੀ ਮੁੜਨਾ ਪਿਆ। ਅਤੇ ਕਈ ਵਾਰੀ ਜਿੱਦਾਂ ਖਤਰਨਾਕ ਜਿਹੀ ਗੱਲ ਹੁੰਦੀ, ਜੇ ਕੋਈ ਮਾੜੇ ਟਾਈਮ ਦੀ ਗੱਲ ਹੁੰਦੀ ਨਾ ਕਈ ਵਾਰੀ, ਅਤੇ ਵਾਹਿਗੁਰੂ ਮਿਹਰ ਕਰੇ। ਅਤੇ ਫਿਰ ਅਸੀਂ ਮੁੜ ਕੇ ਆ ਗਏ ਹਾਂ ਉੱਥੋਂ। ਦੇਖੋ, ਆੜ ਭਰੀ ਜਾਂਦੀ ਪਾਣੀ ਦੀ, ਅਤੇ ਜੋਤ ਮੇਰੇ ਅੱਗੇ ਅੱਗੇ ਆ ਅਤੇ ਮੈਂ ਪਿੱਛੇ ਪਿੱਛੇ। ਦੇਖੋ, ਆੜ ਦੇ ਉੱਤੇ ਤੁਰ ਤੁਰਦੇ ਤੁਰਦੇ ਸਮਾਂ ਮੈਂ ਸਮਾਂ ਜੋਤ ਨੂੰ ਕਹਿੰਦੀ ਮੈਂ ਧਿਆਨ ਨਾਲ ਵੀ ਆੜ ਵਿੱਚ ਕਿਤੇ ਪਾਣੀ 'ਚ ਡਿੱਗ ਨਾ ਜਾਈਂ। ਵੜ ਤਾਂ ਵੈਸੇ ਬਹੁਤ ਵੱਡੀ ਹੈ ਜਿੱਥੇ ਤੁਰਦੇ ਤੁਰਦੇ ਅਸੀਂ ਹੈਗੇ ਹਾਂ। ਤਾਂ ਹੁਣ ਬਸ ਚੱਲੇ ਅਸੀਂ ਘਰ ਨੂੰ, ਕੰਮ ਸਾਡਾ ਹੁਣ ਫਿਨਿਸ਼ ਹੋ ਗਿਆ। ਇੱਥੇ ਜਿਹੜਾ ਚਾਹ ਪਾਣੀ ਦੇਣਾ ਸੀ, ਚਾਹ ਪਾਣੀ। ਹਾਂਜੀ, ਹੁਣ ਆ ਗਏ ਖੂਹ ਤੋਂ ਤੇ ਤੁਰ ਕੇ ਗਏ, ਤੁਰ ਕੇ ਆਏ ਸੀ। ਚਾਹ ਆ ਕੇ ਚਾਹ ਬਣਾਈ ਮੈਂ ਤੇ ਨਾਲ ਹੀ ਰੱਖ ਲਈ ਦਾਲ। ਅੱਗ ਬਾਲਣੀ ਸੀ, ਅੱਗ ਬਾਲਣ ਨੂੰ ਜੀ ਨਹੀਂ ਕੀਤਾ ਵੀ ਬਹੁਤ ਥੱਕ ਹੋ ਗਿਆ, ਬਹੁਤ ਚਿਰਾਂ ਬਾਅਦ ਤੁਰ ਕੇ ਗਏ ਹੁਣ। ਤੁਰ ਕੇ ਜਾਣ ਦੀ ਕਦੀ ਜਿੱਦਾਂ ਕਹ ਲਓ ਟਾਈਮ ਨਹੀਂ ਹੈਗਾ ਜਾਂ ਕਿੱਦਾਂ ਨਾ। ਅੱਜ ਮੌਕਾ ਮਿਲਿਆ, ਐਕਸਰਸਾਈਜ਼ ਹੋਈ ਅੱਜ ਨਾ। ਅਤੇ ਘੱਟੋ ਘੱਟ ਮੇਰੇ ਖਿਆਲ ਘੱਟੋ ਘੱਟ ਪੰਜ ਕਿਲੋਮੀਟਰ ਰੱਖੋ, ਪੰਜ ਆਉਣ ਪੰਜ ਆਉਣ, ਦਸ ਕਿਲੋਮੀਟਰ ਅਸੀਂ ਤੁਰ ਲਿਆ ਅੱਜ। ਸਾਡੀ ਐਕਸਰਸਾਈਜ਼ ਹੋ ਗਈ ਆ ਸੰਡੇ ਵਾਲੇ ਦਿਨ। ਅੱਜ ਅੱਜ ਸਾਡਾ ਸੰਡੇ ਮਨਾ ਹੋ ਗਿਆ। ਅਤੇ ਡਾਕਟਰ ਸਾਹਿਬ ਨੇ ਪਾਣੀ ਲਾਇਆ ਕਣਕ ਨੂੰ, ਐਂਡਲਾ ਪਾਣੀ ਆ ਇਹ। ਅਤੇ ਥੋੜ੍ਹੇ ਥੋੜ੍ਹੇ ਇੱਕ ਮਤਲਬ ਇੱਕ ਆਊਗਾ ਹੋਰ ਪਾਣੀ ਹਲਕਾ ਹਲਕਾ, ਕਿਉਂਕਿ ਟਿੱਬਾ ਆ, ਟਿੱਬਾ ਛੇਤੀ ਸੁੱਕ ਜਾਂਦਾ ਆ ਅਤੇ ਛੇਤੀ ਪਾਣੀ ਮੰਗਣ ਲੱਗ ਪੈਂਦਾ ਟਿੱਬਾ। ਰੋਹੀ ਦਾ ਹਜੇ ਹੋਰ ਹਿਸਾਬ ਆ, ਅਤੇ ਰੋਹੀ ਜਿਹੜੀ ਆ ਵੀ ਸਲਾਬ ਨਹੀਂ ਜਾਂਦੀ ਹੈਗੀ, ਸਲਾਬ ਹੁੰਦੀ ਹੁੰਦੀ ਹੈ, ਟਿੱਬਾ ਛੇਤੀ ਸੁੱਕ ਜਾਂਦਾ, ਉਹਨੂੰ ਫਿਰ ਪਾਣੀ ਦੀ ਜ਼ਰੂਰਤ ਰਹਿੰਦੀ ਆ। ਇਸ ਕੇ ਨਾਲ ਪੱਠਿਆਂ ਨੂੰ ਵੀ ਲਾ ਲਿਆ ਪਾਣੀ ਸਾਹਿਬ ਨੇ, ਇਹਦੇ ਨਾਲ ਲਾ ਲਿਆ ਕਣਕ ਨੂੰ। ਅਤੇ ਵਧੀਆ ਲੱਗਾ, ਚਲੋ ਚਾਹ ਲੈ ਕੇ ਜਾਣਾ ਮਗਰ ਫਟਾਫਟ। ਆ ਕੇ ਬਣਾਈ ਚਾਹ, ਚਾਹ ਮੇਰੀ ਬੜੀ ਬੜੀ ਸਵਾਦ ਆ।
ਨਾਲ ਨਾਲ ਝੜ ਵੀ ਨਾਲ ਨਾਲ ਅੱਜ ਦਾ ਮੌਸਮ ਦੱਸਿਆ ਵੀ ਅੱਜ ਦਸ ਤਰੀਕ ਆ, ਵੀ ਮੀਂਹ ਦਾ ਮੌਸਮ ਆ, ਕਿਤੇ ਤੂਫਾਨ ਵੀ ਆ। ਪਰ ਸਾਡੇ ਤਾਂ ਮਿਹਰ ਹੀ ਆ ਹਜੇ। ਪਿੱਛੇ ਜਿਹੇ ਜਦੋਂ ਮੀਂਹ ਪਏ, ਹਨੇਰੀਆਂ ਆਈਆਂ ਪੰਜ ਛੇ ਤਰੀਕ ਨੂੰ ਮੇਰੇ ਖਿਆਲ, ਸਾਡੀ ਰਿਸ਼ਤੇਦਾਰੀ ਵਿੱਚ ਦੱਸਦੇ ਸੀਗੇ ਇੱਧਰ ਲੁਧਿਆਣੇ ਵੱਲ, ਮੋਸਾ ਵੱਲ, ਕਹਿੰਦੇ ਸਾਡੇ ਤੂਫਾਨ ਆਏ, ਸ਼ੈੱਡਾਂ ਉੱਡ ਗਈਆਂ, ਬਹੁਤ ਨੁਕਸਾਨ ਹੋਇਆ ਸਾਡੇ। ਸਾਡੇ ਤਾਂ ਮਿਹਰ ਹੀ, ਸਾਡੇ ਤਾਂ ਕੁਛ ਹੈ ਨਹੀਂ ਆ। ਦੇਖੋ ਜੀ, ਮਰਜ਼ੀ ਆ ਉਹਦੀ ਉੱਪਰ ਵਾਲੇ ਦੀ, ਹੈ ਨਾ, ਜਿੱਥੇ ਰੱਖਣਾ ਉਹਨੇ, ਕੀ ਕਰਨਾ ਕੀ ਨਹੀਂ। ਬੰਦਾ ਤਾਂ ਬਹੁਤ ਕੁਛ ਕਹਿੰਦਾ ਆ, ਤੇ ਜੋ ਉਹਨੂੰ ਉੱਪਰ ਵਾਲੇ ਦੀ ਰਜ਼ਾ ਆ, ਉੱਦਾਂ ਹੀ ਹੋਣੀ ਆ। ਤੇ ਵਾਹਿਗੁਰੂ ਸਾਰਿਆਂ ਦਾ ਭਲਾ ਕਰੇ। ਚਲੋ ਹੁਣ ਮੈਂ ਦਾਲ ਰੱਖ ਲਈ, ਦਾਲ ਮੇਰੀ ਬਣ ਜਾਣੀ ਹੌਲੀ ਹੌਲੀ। ਹੁਣ ਦਾਲ ਵੈਸੇ ਗੈਸ 'ਤੇ ਰੱਖਦੀ ਨਹੀਂ ਹੁੰਦੀ ਹੈ, ਗੈਸ ਖਤਮ ਹੋਣ ਵਾਲੀ ਆ। ਚਲ ਮੈਂ ਖਤਮ ਹੋਊਗਾ ਛੇਤੀ, ਫਿਰ ਇਹਨੂੰ ਭਰਾਵਾਂਗੇ। ਦੁਪਹਿਰ ਤੋਂ ਲੈ ਕੇ ਹੁਣ ਸ਼ਾਮ ਪੈ ਗਈ ਆ ਤੇ ਕੰਮ ਦੇਖੋ ਐਤਵਾਰ ਨੂੰ ਛੁੱਟੀ ਹੁੰਦੀ ਨਾ, ਪਰ ਮੇਰੀਆਂ ਭੈਣਾਂ ਦੀ ਛੁੱਟੀ ਨਹੀਂ ਹੁੰਦੀ ਨਾ ਸਾਨੂੰ ਹੁੰਦੀ ਛੁੱਟੀ। ਸਾਡਾ ਤਾਂ ਜਿੱਦਾਂ ਕਹਿ ਲਓ ਜਿਹੜਾ ਹੋਮਵਰਕ ਨਾ ਸਦਾ ਹੀ ਸਦਾਬਹਾਰ ਆ, ਇਹਨੀ ਛੁੱਟੀ ਨਹੀਂ ਹੁੰਦੀ ਹੈਗੀ। ਜੇ ਮਤਲਬ ਠੀਕ ਠਾਕ ਨਾ ਹੋਈਏ ਤਾਂ ਵੀ ਸਾਨੂੰ ਘਰ ਦੇ ਕੰਮ ਕਰਨੇ ਪੈਂਦੇ ਆ। ਚਲੋ ਖੈਰ, ਵਾਹਿਗੁਰੂ ਨੇ ਲਿਖਿਆ ਦੇ ਹੋਊਗੀ ਨਾ। ਤੇ ਚਲੋ ਜੀ, ਮੈਂ ਹੁਣ ਨਾ ਸਾਗ ਤੋੜ ਕੇ ਰੱਖ ਲਿਆ, ਫਿਰ ਮੈਂ ਮੇਰੀ ਦਾਲ ਵੀ ਬਣ ਗਈ ਆ, ਮੈਂ ਆਟਾ ਵੀ ਗੁੰਨ ਕੇ ਰੱਖ ਲਿਆ ਤੇ ਮੇਰੇ ਤਕਰੀਬਨ ਕੰਮ ਹੁਣ ਚੌਂਕੇ ਚੁੱਲ੍ਹੇ ਦੇ ਨਿਬੜ ਗਏ ਆ। ਤੇ ਹੁਣ ਮੈਂ ਚੱਲੀ ਗੁਰਦੁਆਰਾ ਸਾਹਿਬ ਵੀ ਚਲੋ ਜਾਣਾ ਚਾਹੀਦਾ ਆਪਾਂ ਨੂੰ, ਹਨਾ। ਤੇ ਆਪਾਂ ਨੂੰ ਡੇਲੀ ਨਹੀਂ ਤੇ ਚਲੋ ਐਤਵਾਰ ਦੇ ਐਤਵਾਰ ਜ਼ਰੂਰ ਆਪਾਂ ਨੂੰ ਗੁਰਦੁਆਰਾ ਸਾਹਿਬ ਜਾਣਾ ਚਾਹੀਦਾ, ਮੱਥਾ ਟੇਕਣਾ ਚਾਹੀਦਾ, ਤੰਦਰੁਸਤੀ ਮੰਗਣੀ ਚਾਹੀਦੀ ਪਰਿਵਾਰ ਦੀ, ਘਰ ਪਰਿਵਾਰ ਦੀ, ਹੈ ਨਾ। ਯੂਟਿਊਬ ਫੈਮਿਲੀ ਦੇ ਨਾਲ ਹੀ ਨਾ ਮਤਲਬ ਮੱਥਾ ਟੇਕਣ ਜਾਂਦੇ ਆ ਨਾ ਬਾਹਰਲੇ ਗੁਰਦੁਆਰਿਆਂ 'ਚ, ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣਾ ਚਾਹੀਦਾ ਆ ਤੇ ਜਾਣਾ ਚਾਹੀਦਾ। ਤੇ ਮੈਂ ਮਤਲਬ ਪ੍ਰਸ਼ਾਦ ਚੜਾਉਣੀ ਹੁੰਦੀ ਆ ਵੀਹ ਕੁ ਰੁਪਈਆਂ ਦਾ, ਉਹ ਤੋਂ ਵੱਧ ਵੀ ਚੜ੍ਹਾ ਲਈਦਾ। ਚਲੋ ਆਪਣੀ ਕਮਾਈ ਦਾ ਦਸਵੰਧ ਨਿਕਲ ਜਾਂਦਾ, ਭਾਵੇਂ ਦਸ ਰੁਪਏ ਚੜਾਓ, ਚੜਾਓ ਜ਼ਰੂਰ, ਦਸਵੰਧ ਕੱਢੋ ਆਪਣੀ ਕਮਾਈ ਦਾ ਜ਼ਰੂਰ। ਹਾਂਜੀ, ਸੋ ਇਹ ਗੱਲ ਆ। ਤੇ ਨਾਲੇ ਮੈਂ ਦੀਵਾ ਜਗਾਉਂਗੀ, ਅੱਜ ਐਤਵਾਰ ਆ, ਬਾਬਾ ਹੁੰਦਾ ਜੀ ਦੇ ਗੁਰਦੁਆਰੇ ਜਾਇਆ ਵਾਂ, ਅਰਦਾਸ ਬੇਨਤੀ ਕਰਿਆ ਵਾਂ। ਤੇ ਤੁਹਾਡੀ ਵੀ ਸਾਰਾ ਬਲੌਗ the and ਇੱਥੇ ਐਂਡ ਕਰਦੇ ਹਾਂ। ਚੈਨਲ ਨੂੰ ਨਵੇਂ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਦੱਸਿਆ ਕਰੋ ਸਾਡੇ ਵੱਲ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਔਰ ਬਲੌਗ ਦਾ ਇੱਥੇ ਐਂਡ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ। ਸੰਡੇ ਸੰਡੇ ਦਾ ਬਲੌਗ, ਬਾਏ ਬਾਏ।